Rajasthan ਦੇ ਵਿੱਚ ਇਸ ਸਮੇਂ ਕਹਿਰ ਦੀ ਗਰਮੀ ਪੈ ਰਹੀ ਹੈ, ਸੜਕਾਂ ਤਪ ਰਹੀਆਂ ਨੇ, ਰੇਤ ਤਪ ਰਿਹਾ, ਤਾਪਮਾਨ ਦਿਨੋ ਦਿਨ ਵਧਦਾ ਜਾ ਰਿਹਾ। Rajasthan ਦੇ ਕੁਝ ਜ਼ਿਲ੍ਹਿਆਂ ਵਿੱਚ ਤਾਪਮਾਨ ਹੈ ਜੋ 49 ਡਿਗਰੀ ਤੱਕ ਪਹੁੰਚ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਗਰਮ ਸ਼ਹਿਰ ਇਸ ਸਮੇਂ Rajasthan ਹੈ। ਅੱਤ ਦੀ ਗਰਮੀ Rajasthan ਦੇ ਵਿੱਚ ਪੈ ਰਹੀ ਹੈ, ਜਿਸ ਦੇ ਕਾਰਨ heat stroke ਦੇ ਮਾਮਲੇ ਆ ਜੋ ਵਧਦੇ ਜਾ ਰਹੇ ਆ। ਇਸ ਤੋਂ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ ਨੇ Rajasthan ਦੇ ਵਿੱਚ ਤੇ ਹੁਣ ਜੋ ਤਾਜ਼ਾ ਅੰਕੜੇ ਨੇ ਉਹ ਦੱਸਦੇ ਨੇ ਕਿ 8 ਮੌਤਾਂ ਗਰਮੀ ਦੇ ਕਾਰਨ Rajasthan ਦੇ ਵਿੱਚ ਹੋਰ ਹੋ ਚੁੱਕੀਆਂ ਨੇ। ਸੋ ਖਾਸ ਇਹਤਿਆਤ ਰੱਖਣ ਦੀ ਜ਼ਰੂਰਤ ਹੈ। ਜੋ ਲੋਕ ਘਰੋਂ ਬਾਹਰ ਜਾਂਦੇ ਨੇ ਉਹਨਾਂ ਨੂੰ ਵੀ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੈਪੁਰ ਦੇ ਕੁਝ ਜ਼ਿਲ੍ਹਿਆਂ ਦਾ ਤਾਪਮਾਨ ਜੋ 48 ਡਿਗਰੀ ਤੱਕ ਪਹੁੰਚ ਗਿਆ। ਸੋ Rajasthan ਵਿੱਚ ਕਾਫੀ ਜ਼ਿਆਦਾ ਗਰਮੀ ਪੈ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਸ਼ਾਮ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਈ ਹੈ, ਜਿਸ ਨਾਲ ਗਰਮੀ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲੀ ਹੈ, ਪਰ ਕੁਝ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਬਰਸਾਤ ਨਹੀਂ ਹੋਈ ਆ ਉੱਥੇ ਗਰਮੀ ਜਿਉਂ ਦੀ ਤਿਉਂ ਬਣੀ ਹੋਈ ਹੈ, ਤਾਪਮਾਨ ਦਿਨ ਬ ਦਿਨ ਵਧਦਾ ਜਾ ਰਿਹਾ। ਤਾਂ ਜੇਕਰ Rajasthan ਦੀ ਗੱਲ ਕੀਤੀ ਜਾਵੇ ਤਾਂ Rajasthan ਦੇ ਵਿੱਚ ਗਰਮੀ ਦੇ ਕਾਰਨ ਹਾਹਾਕਾਰ ਮੱਚੀ ਹੋਈ ਹੈ। ਲੋਕਾਂ ਦਾ ਜੀਣਾ ਜੋ ਦੁੱਭਰ ਹੋ ਚੁੱਕਿਆ, ਘਰੋਂ ਬਾਹਰ ਨਿਕਲਣਾ ਦੁੱਭਰ ਹੋ ਚੁੱਕਿਆ, ਤਾਂ ਅਜਿਹੇ ਦੇ ਵਿੱਚ ਸਿਹਤ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। ਅੱਤ ਦੀ ਗਰਮੀ ਕਾਰਨ Rajasthan ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਪੱਛਮੀ Rajasthan ਦੇ ਫਲੋਦੀ ਵਿੱਚ ਤਾਪਮਾਨ 49 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜਦੋਂ ਕਿ ਜੈਸਲਮੇਰ ਦੇ ਵਿੱਚ 48.3 ਡਿਗਰੀ ਤੇ ਬਾੜਮੇਰ ਵਿੱਚ ਤਾਪਮਾਨ 48.2 ਡਿਗਰੀ ਰਿਹਾ। ਬਾੜਮੇਰ ਵਿੱਚ ਤਾਪਮਾਨ ਆਮ ਨਾਲੋਂ 6.2 ਡਿਗਰੀ ਵੱਧ ਦਰਜ ਕੀਤਾ ਗਿਆ। Rajasthan 'ਚ ਇਸ ਵਾਰ ਗਰਮੀ ਦੇ ਮਾਮਲੇ ਵਿੱਚ ਬਾੜਮੇਰ, ਫਲੋਦੀ, ਜੈਸਲਮੇਰ, ਸ਼੍ਰੀ ਗੰਗਾਨਗਰ ਤੇ ਪਿਲਾਨੀ ਨੇ ਚੁਰੂ ਨੂੰ ਪਿੱਛੇ ਛੱਡ ਦਿੱਤਾ, ਜੋ ਕਿ ਸਭ ਤੋਂ ਜ਼ਿਆਦਾ ਗਰਮੀ ਲਈ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈ। ਸੂਬੇ ਦੇ ਵਿੱਚ ਗਰਮੀ ਕਾਰਨ ਹੁਣ ਤੱਕ 8 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਸੂਬੇ ਦੇ ਹੋਰ ਇਲਾਕੇ ਵੀ ਸੂਰਜ ਦੀ ਗਰਮੀ ਦੇ ਨਾਲ ਝੁਲਸ ਰਹੇ ਨੇ। ਗਰਮੀ ਨੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਮੌਸਮ ਵਿਭਾਗ ਦੇ ਮੁਤਾਬਕ ਸ਼ੁੱਕਰਵਾਰ ਨੂੰ ਫਲੋਦੀ Rajasthan ਦਾ ਸਭ ਤੋਂ ਗਰਮ ਸ਼ਹਿਰ ਰਿਹਾ। ਉੱਥੇ ਤਾਪਮਾਨ 49 ਡਿਗਰੀ ਸੈਲਸੀਅਸ ਦੇ ਰਿਕਾਰਡ ਪੱਧਰ ਤੇ ਦਰਜ ਕੀਤਾ ਗਿਆ। ਤਾਂ ਪੂਰੇ Rajasthan ਦੇ ਵਿੱਚ ਹੀਟ ਵੇਵ ਕਾਰਨ heat stroke ਦੇ ਮਾਮਲੇ ਵਧਦੇ ਜਾ ਰਹੇ ਨੇ। ਖਾਸ ਕਰਕੇ ਪੱਛਮੀ Rajasthan ਦੇ ਵਿੱਚ heat stroke ਦੇ ਮਾਮਲਿਆਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ। ਸ਼ੁੱਕਰਵਾਰ ਨੂੰ ਸੂਬੇ ਦੇ ਵੱਖ-ਵੱਖ ਇਲਾਕਿਆਂ ਵਿੱਚ heat stroke ਦੇ ਕਾਰਨ 8 ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਸੜਕਾਂ ਤੇ ਰੇਤ ਤਪ ਰਹੇ ਨੇ, ਇਸ ਕਾਰਨ ਇਸ ਨੂੰ ਬਾਹਰ ਕੱਢਣਾ ਮੁਸ਼ਕਲ ਹੋ ਰਿਹਾ। ਕਹਿਰ ਦੀ ਗਰਮੀ ਦੇ ਕਾਰਨ ਪੂਰੇ ਸੂਬੇ ਦੇ ਘੱਟੋ-ਘੱਟ ਤਾਪਮਾਨ ਦੇ ਵਿੱਚ ਭਾਰੀ ਵਾਧਾ ਹੋਇਆ, ਤਾਂ ਕੁਝ ਥਾਵਾਂ ਤੇ ਘੱਟੋ-ਘੱਟ ਤਾਪਮਾਨ ਵੀ ਆਮ ਨਾਲੋਂ 2.7 ਡਿਗਰੀ ਵੱਧ ਦਰਜ ਕੀਤਾ ਗਿਆ। ਤਾਂ ਤਪਦੀ ਗਰਮੀ ਨੇ Rajasthan ਦੇ ਵਿੱਚ ਕਹਿਰ ਮਚਾਇਆ ਹੋਇਆ। ਤਾਂ ਜਿਸ ਤਰ੍ਹਾਂ ਗਰਮੀ ਵੱਧ ਰਹੀ ਆ ਉਸ ਤਰ੍ਹਾਂ heat stroke ਦੇ ਮਾਮਲੇ ਵੀ ਕਾਫੀ ਜ਼ਿਆਦਾ ਵੱਧ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ Rajasthan ਦੇ ਵਿੱਚ heat stroke ਦੇ ਕਾਰਨ ਮਰਨ ਵਾਲਿਆਂ ਦੀ ਗਿਣਤੀ 8 ਹੋ ਚੁੱਕੀ ਹੈ। ਹਾਲਾਂਕਿ 8 ਹੋਰ ਮੌਤਾਂ ਹੋਈਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕੁਝ ਮੌਤਾਂ ਹੋਈਆਂ ਸੀ, ਪਰ 8 ਮੌਤਾਂ ਹੋਰ ਵੀ ਹੋ ਚੁੱਕੀਆਂ ਨੇ, ਜਿਸ ਦੇ ਕਾਰਨ ਪੂਰਾ ਸੂਬਾ ਹੈ ਜੋ ਗਰਮੀ ਦੀ ਲਪੇਟ ਦੇ ਵਿੱਚ ਆਇਆ। ਘੱਟੋ ਘੱਟ ਤਾਪਮਾਨ ਦੇ ਵਿੱਚ ਵੀ 6.7 ਡਿਗਰੀ ਦਾ ਵਾਧਾ ਕੀਤਾ ਗਿਆ ਤੇ ਇਹ ਕਿਹਾ ਜਾ ਰਿਹਾ ਹੈ ਕਿ Rajasthan ਨੇ ਚੁਰੂ ਨੂੰ ਵੀ ਪਿੱਛੇ ਛੱਡ ਦਿੱਤਾ, ਜਿੱਥੇ ਸਭ ਤੋਂ ਜ਼ਿਆਦਾ ਗਰਮੀ ਹੁੰਦੀ ਹੈ। ਤਾਂ ਹੁਣ Rajasthan ਦੇ ਵਿੱਚ ਸਭ ਤੋਂ ਜ਼ਿਆਦਾ ਗਰਮੀ ਪੈ ਰਹੀ ਹੈ। ਸਭ ਤੋਂ ਜ਼ਿਆਦਾ ਗਰਮੀ Rajasthan ਦੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਸੜਕਾਂ ਤੇ ਰੇਤ ਤਪ ਰਹੇ ਨੇ, ਦਿਨੋਂ ਦਿਨ ਤਾਪਮਾਨ ਹੈ ਜੋ ਵਧਦਾ ਜਾ ਰਿਹਾ। ਤਾਂ ਜਿੱਥੇ rajasthan ਦੇ ਵਿੱਚ 49 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ, ਤਾਂ ਉੱਥੇ ਜੇਕਰ ਜੈਪੁਰ ਦੀ ਗੱਲ ਕੀਤੀ ਜਾਵੇ ਤਾਂ ਜੈਪੁਰ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਹੈ ਜੋ 48 ਇਸ਼ਾਰੀਆ ਤੱਕ ਪਹੁੰਚ ਚੁੱਕਾ ਹੈ। ਸੋ ਕਹਿਰ ਦੀ ਗਰਮੀ ਵੱਧ ਰਹੀ ਹੈ, ਤਾਂ ਅਜਿਹੇ ਦੇ ਵਿੱਚ ਡਾਕਟਰਸ ਦੇ ਵੱਲੋਂ ਜਿੱਥੇ ਲੋਕਾਂ ਨੂੰ ਬਹੁਤ ਸਾਰੀਆਂ ਸਲਾਹਾਂ ਦਿੱਤੀਆਂ ਜਾਂਦੀਆਂ ਨੇ ਕਿ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ, ਘਰ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨਾ ਚਾਹੀਦਾ, ਧੁੱਪ ਵਿੱਚ ਨਹੀਂ ਜਾਣਾ ਚਾਹੀਦਾ, ਤਾਂ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ ਇਸ ਕਹਿਰ ਦੀ ਗਰਮੀ ਵਿੱਚ, ਇਸ ਵੱਧ ਰਹੇ ਤਾਪਮਾਨ ਦੇ ਵਿੱਚ।